ਕਿ ਦਸਮ ਪਾਤਸ਼ਾਹ ਨੇ ਆਖਿਆ ਸੀ, ਜਦੋਂ ਮੈਂ ਖਾਲਸਾ ਪੰਥ ਸਾਜਿਆ ਸੀ ਨਾ, ਉਸ ਸਮੇਂ ਤੋਂ ਬਾਅਦ ਮੈਂ ਸਮੁੱਚੇ ਖਾਲਸਾ ਪੰਥ ਨੂੰ ਮਾਤਾ ਸਾਹਿਬ ਕੌਰ ਦੀ ਝੋਲੀ ਵਿੱਚ ਪਾਇਆ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਸਾਹਿਬ ਕੌਰ ਦੀ ਔਲਾਦ ਕੋਈ ਨਹੀਂ? ਸਾਰਾ ਖਾਲਸਾ ਪੰਥ ਸਾਹਿਬ ਕੌਰ ਦੀ ਔਲਾਦ ਹੈ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਸਾਹਿਬ ਕੌਰ ਦਾ ਬੱਚਾ ਕੋਈ ਨਹੀਂ? ਸਿੱਖ ਪੰਥ ਦਾ ਇੱਕ ਇੱਕ ਬੱਚਾ ਸਾਹਿਬ ਕੌਰ ਦਾ ਬੱਚਾ ਹੈ। ਸਿੱਖ ਕੌਮ ਵਿੱਚ ਇੱਕ ਇੱਕ ਅੰਮ੍ਰਿਤਧਾਰੀ ਗੁਰੂ ਕਾ ਸਿੱਖ ਮਾਤਾ ਸਾਹਿਬ ਕੌਰ ਦਾ ਬੱਚਾ ਏ। ਜਿੰਨੇ ਸਾਹਿਬ ਕੌਰ ਦੇ ਬੱਚੇ ਨੇ, ਇੰਨੀ ਦੁਨੀਆ ਵਿੱਚ ਕੋਈ ਮਾਂ ਹੀ ਨਹੀਂ ਹੈ ਜਿਸ ਦੇ ਬੱਚੇ ਹੋਣਗੇ। ਇਹ ਸਾਹਿਬ ਕੌਰੀ ਹੈ ਜਿਸ ਦੀ ਇੰਨੀ ਵੱਡੀ ਸੰਤਾਨ ਹੈ। ਇਹ ਸੰਤਾਨ ਰਹਿੰਦੀ ਦੁਨੀਆ ਤੱਕ ਰਹਿਣੀ ਤੇ ਰਹਿੰਦੀ ਦੁਨੀਆ ਤੱਕ ਵੀ ਇਹ ਮਾਂ ਰਹਿਣੀ। ਇਹ ਸਾਹਿਬ ਕੌਰ ਦਾ ਨਾਂ ਰਹਿਣਾ। ਤੇ ਜਿਹੜਾ ਵੀ ਬੱਚਾ ਸਿੱਖ ਦੇ ਘਰ ਜਨਮਿਆ ਕਰੇਗਾ, ਜਨਮ ਦੇਣ ਵਾਲੇ ਮਾਂ-ਬਾਪ ਸੰਸਾਰੀ ਜ਼ਰੂਰ ਹੋਣਗੇ, ਜਦੋਂ ਉਹ ਗੁਰੂ ਵਾਲਾ ਬਣਿਆ ਕਰੇਗਾ, ਉਹਦੀ ਮਾਂ ਸਾਹਿਬ ਕੌਰ ਬਣ ਜਿਆ ਕਰੇਗੀ।